ਬੀਇੰਗ ਅ ਬਿਗ ਸਿਸਟਰ, ਮੈਂ ਇਹਦਾ M B A ਦਾ ਪੇਪਰ ਛੁਡਵਾਤਾ ਅੱਜ, ਜਿਹੜਾ ਅੱਜ ਸੀਗਾ। ਆਪਾਂ ਨੇ ਕਿਹਾ ਪੇਪਰ ਤੂੰ ਦੁਬਾਰਾ ਦੇ ਲਈ ਭਰਾ, ਅੱਜ Diljit Dosanjh ਦਾ ਕਨਸਰਟ ਵੇਖਣ ਚੱਲਦੇ ਨੇ। Diljit Dosanjh ਦੇ ਅੱਗੇ ਕੁਝ ਨਹੀਂ ਚੱਲਦਾ।
Diljit ਦੇ ਅੱਗੇ ਕੁਝ ਨਹੀਂ, ਪੇਪਰ ਵੀ ਨਹੀਂ।
ਪੇਪਰ ਵੀ ਨਹੀਂ, ਆ ਜਾਏਗੀ ਸਪਲੀ, ਆ ਜਾਏਗੀ, ਦੁਬਾਰਾ ਦੇ ਦੇਣਗੇ।
ਮੈਂ ਇਹਨਾਂ ਨੂੰ ਬਰਥਡੇ ਗਿਫਟ ਦਿੱਤਾ ਸੀਗਾ।
ਭੈਣ ਭਰਾ ਦੀ ਬੜੀ ਕਮਾਲ ਜੋੜੀ ਹੈ। ਇਹ ਬਰਥਡੇ ਗਿਫਟ ਕਰ ਰਹੇ ਨੇ ਤੇ ਉਹ ਥੋੜੀ ਸਟ੍ਰਿਕਟਨੈਸ ਨੂੰ ਢਿੱਲ ਦੇ ਕੇ Diljit ਦੇ ਸ਼ੋਅ ਤੇ ਨਾਲ ਲੈ ਕੇ ਆ ਰਹੇ ਨੇ, ਹਨਾ?
ਪੰਜਾਬੀ ਆ ਗਏ ਓਏ।
ਮੇਰੇ ਨਾਲ Diljit ਦੇ ਫੈਨਸ ਨੇ, ਹਨਾ?
ਯਾ,
ਹਾਂਜੀ।
ਕਿੰਨੇ ਕੁ ਵੱਡੇ ਫੈਨ ਹੋ?
ਬਹੁਤ ਵੱਡੇ ਫੈਨ ਆ, ਕਿਉਂਕਿ ਬੀਇੰਗ ਅ ਬਿਗ ਸਿਸਟਰ, ਮੈਂ ਇਹਦਾ M B A ਦਾ ਪੇਪਰ ਛੁਡਵਾਤਾ ਅੱਜ, ਜਿਹੜਾ ਅੱਜ ਸੀਗਾ।
ਡਿਸਕ੍ਰਾਈਬ ਨਹੀਂ ਕੀਤਾ ਜਾ
ਆਪਾਂ ਨੇ ਕਿਹਾ ਪੇਪਰ ਤੂੰ ਦੁਬਾਰਾ ਦੇ ਲਈ ਭਰਾ, ਅੱਜ Diljit Dosanjh ਦਾ ਕਨਸਰਟ ਵੇਖਣ ਚੱਲਦੇ ਨੇ।
ਨਹੀਂ, ਮਤਲਬ ਕੱਲ ਆ ਪੇਪਰ ਤਾਂ ਨਹੀਂ, ਅੱਜ ਪੇਪਰ ਆ, ਅੱਜ ਪੇਪਰ ਸੀਗਾ ਤੇ ਉਹ ਛੱਡ ਕੇ ਆਏ ਆ ਇੱਥੇ, ਅੰਮ੍ਰਿਤਸਰ ਤੋਂ ਚੰਡੀਗੜ੍ਹ ਆਏ ਆ।
ਤੇ ਇਹ ਅੱਜ ਪੇਪਰ ਆਣਾ
ਅੱਛਾ,
ਤੇ ਮੰਡੇ ਫਿਰ ਪੇਪਰ ਹੈ, ਬਟ ਫਿਰ ਇਧਰੋਂ ਕਰਕੇ ਫਿਰ ਕੱਲ ਫਿਰ ਚੜਨਾ ਹੈ, ਫਿਰ ਮੰਡੇ ਦੀ ਫਿਰ ਤਿਆਰੀ ਹੈ।
ਮੰਡੇ ਫਿਰ ਪੇਪਰ ਆ। ਪਰ
ਵੈਸੇ ਨਾ ਦੇਖਿਆ ਜਾਂਦਾ ਹੈ ਕਿ ਵੱਡੀਆਂ ਭੈਣਾਂ ਬਹੁਤ ਸਖਤ ਹੁੰਦੀਆਂ, ਸਟ੍ਰਿਕਟ ਇੱਕਦਮ।
ਹਾਂ,
ਨਹੀਂ ਨਹੀਂ, I am strict, but Diljit Dosanjh ਦੇ ਅੱਗੇ ਕੁਝ ਨਹੀਂ ਚੱਲਦਾ।
Diljit ਦੇ ਅੱਗੇ ਕੁਝ ਨਹੀਂ, ਪੇਪਰ ਵੀ ਨਹੀਂ।
ਪੇਪਰ ਵੀ ਨਹੀਂ, ਆ ਜਾਏਗੀ ਸਪਲੀ, ਆ ਜਾਏਗੀ, ਦੁਬਾਰਾ ਦੇ ਦੇਣਗੇ।
ਅੱਛਾ, ਤਾਂ ਤੁਸੀਂ ਪੇਪਰ ਛੱਡ ਕੇ ਆਏ ਹੋ, ਤੁਹਾਨੂੰ ਕੀ ਲੱਗਦਾ, ਮਤਲਬ ਮੰਮੀ ਡੈਡੀ ਨੇ ਡਾਂਟਿਆ ਨਹੀਂ?
ਹਾਂਜੀ। ਨਹੀਂ ਨਹੀਂ, ਮੈਂ ਲਾਇਕ ਸਟੂਡੈਂਟ ਆ ਵੈਸੇ, ਸਕਾਲਰ ਆ, ਬਟ ਪਤਾ ਨਹੀਂ ਸੈਕਰੀਫਾਈਸ ਕੀਤਾ।
नहीं, उनकी परमिशन से आए हैं। उन्होंने बोला कि हम छोड़ दें कि कॉन्सर्ट आज ही है, क्या करें, क्लैश हो गया क्योंकि कॉन्सर्ट पहले ਸੀਗਾ, ਪੇਪਰ ਦੀ ਡੇਟ ਸ਼ੀਟ ਬਾਅਦ ਚ ਆਈ ਹੈ।
ਪਰਮਿਸ਼ਨ ਸੇ ਆਏ। ਹਾਂ, ਡੇਟ ਸ਼ੀਟ ਬਾਅਦ ਚੋਂ ਆਈ ਆ, ਬਟ ਆਪਾਂ
ਟਿਕਟ ਲੈ ਲਈ ਸੀ, ਪੈਸੇ ਵਸੂਲ ਕਰਨੇ ਸੀਗੇ, ਇਸ ਕਰਕੇ ਆ ਗਏ।
ਤੇ ਟਿਕਟ ਕਿੰਨੇ ਖਰੀਦੀ ਦੋਨਾਂ ਚੋਂ ਫਿਰ, ਕਿੰਨੇ ਪੇਪਰ ਛੁਡਵਾਏ?
ਮੈਂ ਇਹਨਾਂ ਨੂੰ ਬਰਥਡੇ ਗਿਫਟ ਦਿੱਤਾ ਸੀਗਾ।
ਅੱਛਾ, ਬਈ ਭੈਣ ਭਰਾ ਦੀ ਬੜੀ ਕਮਾਲ ਜੋੜੀ ਹੈ।
ਹਾਂ, ਟਿਕਟ।
ਇਹ ਬਰਥਡੇ ਗਿਫਟ ਕਰ ਰਹੇ ਨੇ ਤੇ ਉਹ ਥੋੜੀ ਸਟ੍ਰਿਕਟਨੈਸ ਨੂੰ ਢਿੱਲ ਦੇ ਕੇ Diljit ਦੇ ਸ਼ੋਅ ਤੇ ਨਾਲ ਲੈ ਕੇ ਆ ਰਹੇ ਨੇ, ਹਨਾ? ਤਾਂ ਜੇ ਇੰਨਾ ਸੈਕਰੀਫਾਈਸ ਕਰਕੇ ਇੱਥੇ ਪਹੁੰਚੇ ਹੋ ਤਾਂ ਕੀ ਲੱਗਦਾ ਅੰਦਰ ਕਿੰਨਾ ਕੁ ਮਜ਼ਾ ਆਉਣ ਵਾਲਾ ਹੈ?
ਬਹੁਤ ਮਜ਼ਾ ਆਉਣ ਵਾਲਾ ਹੈ।
ਹੈਵਨ।
ਇੰਸਟਾਗ੍ਰਾਮ ਤੋਂ ਤੇ ਇਹੀ ਜੱਜ ਹੋ ਰਿਹਾ ਕਿ ਬਹੁਤ ਮਜ਼ਾ ਲੋਕਾਂ ਨੂੰ ਆਇਆ ਹੈ, तो सेम हम फील करने आए हैं यहाँ पे।
ਬਿਲਕੁਲ
ਉਹੀ ਮਜ਼ਾ ਇੱਥੇ ਤੱਕ ਖਿੱਚ ਕੇ ਲੈ ਆਇਆ ਹੈ।
ਬਿਲਕੁਲ ਬਿਲਕੁਲ।
ਤਾਂ ਅੰਮ੍ਰਿਤਸਰ ਤੋਂ ਇੱਥੇ ਆਏ ਹੋ, ਹੈਨਾ?
ਹਾਂਜੀ।
ਤਾਂ ਉਸ ਤੋਂ ਬਾਅਦ ਇੱਥੇ ਆਉਣ ਤੋਂ ਬਾਅਦ ਜਦੋਂ ਇੰਨੀ ਭੀੜ ਦੇਖੀ, ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਦੇਖੀ, ਕੋਈ ਹੁੱਡੀ ਸੇਮ ਪਾ ਕੇ ਆਇਆ Diljit Dosanjh ਵਾਲੀ, ਹੈ ਨਾ, ਕੋਈ ਪੱਗਾਂ,
ਪ੍ਰਾਊਡ ਮੂਮੈਂਟ ਆ, ਸਾਡਾ ਬੰਦਾ ਉਹ, ਐਂ ਲੱਗਦਾ ਵੀ ਸਾਡੀ ਫੈਮਿਲੀ ਵਾਲਾ ਬੰਦਾ ਹੀ ਚੜਿਆ, ਇਦਾਂ ਦੀ ਲੱਗਦਾ ਹੀ ਨਹੀਂ ਵੀ ਉਹ ਕੋਈ ਹੋਰ ਬੰਦਾ ਹੈ।
ਤਾਂ ਤੁਹਾਨੂੰ ਵੀ ਸੇਮ ਉਨੀ ਖੁਸ਼ੀ ਹੈ?
ਹਾਂਜੀ ਹਾਂਜੀ ਬਿਲਕੁਲ।
ਤਾਂ ਜਾਂਦੇ ਜਾਂਦੇ ਮਾੜੀ ਜਿਹੀ ਖੁਸ਼ੀ ਆਪਣੀ ਦਿਖਾ ਦਿਓ ਦੋਨੋਂ ਜਣੇ ਇਕੱਠੇ।
We love you Diljit.
ਚੱਲ, Diljit ਦੇ ਫੈਨਸ ਨੇ, ਹੈਨਾ?
ਯਾ,
ਹਾਂਜੀ।
ਕਿੰਨੇ ਕੁ ਵੱਡੇ ਫੈਨ ਹੋ?
ਬਹੁਤ ਵੱਡੇ ਫੈਨ ਆ, ਕਿਉਂਕਿ ਬੀਇੰਗ ਅ ਬਿਗ ਸਿਸਟਰ, ਮੈਂ ਇਹਦਾ M B A ਦਾ ਪੇਪਰ ਛੁਡਵਾਤਾ ਅੱਜ, ਜਿਹੜਾ ਅੱਜ ਸੀਗਾ।
ਡਿਸਕ੍ਰਾਈਬ ਨਹੀਂ ਕੀਤਾ ਜਾ
ਆਪਾਂ ਨੇ ਕਿਹਾ ਪੇਪਰ ਤੂੰ ਦੁਬਾਰਾ ਦੇ ਲਈ ਭਰਾ, ਅੱਜ Diljit Dosanjh ਦਾ ਕਨਸਰਟ ਵੇਖਣ ਚੱਲਦੇ ਨੇ।
ਤੇ ਇਹ
ਨਹੀਂ, ਮਤਲਬ ਕੱਲ ਆ ਪੇਪਰ ਤਾਂ ਨਹੀਂ, ਅੱਜ ਪੇਪਰ ਆ, ਅੱਜ ਪੇਪਰ ਸੀਗਾ ਤੇ ਉਹ ਛੱਡ ਕੇ ਆਏ ਆ ਇੱਥੇ, ਅੰਮ੍ਰਿਤਸਰ ਤੋਂ ਚੰਡੀਗੜ੍ਹ ਆਏ ਆ।
ਅੱਜ ਪੇਪਰ ਆਣਾ
ਅੱਛਾ,
ਤੇ ਮੰਡੇ ਫਿਰ ਪੇਪਰ ਹੈ।
ਮੰਡੇ ਫਿਰ ਪੇਪਰ ਆ।
ਬਟ ਫਿਰ ਇਧਰੋਂ ਕਰਕੇ ਫਿਰ ਕੱਲ ਫਿਰ ਚੜਨਾ ਹੈ, ਫਿਰ ਮੰਡੇ ਦੀ ਫਿਰ ਤਿਆਰੀ ਹੈ।
ਪਰ
ਵੈਸੇ ਨਾ ਦੇਖਿਆ ਜਾਂਦਾ ਕਿ ਵੱਡੀਆਂ ਭੈਣਾਂ ਬਹੁਤ ਸਖਤ ਹੁੰਦੀਆਂ, ਸਟ੍ਰਿਕਟ ਇੱਕਦਮ।
ਹਾਂ,
ਨਹੀਂ ਨਹੀਂ, I am strict, but Diljit Dosanjh ਦੇ ਅੱਗੇ ਕੁਝ ਨਹੀਂ ਚੱਲਦਾ।
Diljit ਦੇ ਅੱਗੇ ਕੁਝ ਨਹੀਂ, ਪੇਪਰ ਵੀ ਨਹੀਂ।
ਪੇਪਰ ਵੀ ਨਹੀਂ ਆ ਜਾਏਗੀ, ਸਪਲੀ ਆ ਜਾਏਗੀ, ਦੁਬਾਰਾ ਦੇ ਦੇਣਗੇ।
ਅੱਛਾ, ਤਾਂ ਤੁਸੀਂ ਪੇਪਰ ਛੱਡ ਕੇ ਆਏ ਹੋ, ਤੁਹਾਨੂੰ ਕੀ ਲੱਗਦਾ, ਮਤਲਬ ਮੰਮੀ ਡੈਡੀ ਨੇ ਡਾਂਟਿਆ ਨਹੀਂ?
ਹਾਂਜੀ। ਨਹੀਂ ਨਹੀਂ, ਮੈਂ ਲਾਇਕ ਸਟੂਡੈਂਟ ਆ ਵੈਸੇ, ਸਕਾਲਰ ਆ, ਬਟ ਪਤਾ ਨਹੀਂ ਸੈਕਰੀਫਾਈਸ ਕੀਤਾ।
नहीं, उनकी परमिशन से आए हैं। उन्होंने बोला कि हम छोड़ दें कि कॉन्सर्ट आज ही है, क्या करें, क्लैश हो गया क्योंकि कॉन्सर्ट पहले ਸੀਗਾ, ਪੇਪਰ ਦੀ ਡੇਟ ਸ਼ੀਟ ਬਾਅਦ ਚ ਆਈ ਹੈ।
ਪਰਮਿਸ਼ਨ ਸੇ ਆਏ। ਹਾਂ, ਡੇਟ ਸ਼ੀਟ ਬਾਅਦ ਚੋਂ ਆਈ ਆ, ਬਟ ਆਪਾਂ
ਟਿਕਟ ਲੈ ਲਈ ਸੀ, ਪੈਸੇ ਵਸੂਲ ਕਰਨੇ ਸੀਗੇ, ਇਸ ਕਰਕੇ ਆ ਗਏ।
ਤੇ ਟਿਕਟ ਕਿੰਨੇ ਖਰੀਦੀ ਦੋਨਾਂ ਚੋਂ ਫਿਰ, ਕਿੰਨੇ ਪੇਪਰ ਛੁਡਵਾਏ?
ਮੈਂ ਇਹਨਾਂ ਨੂੰ ਬਰਥਡੇ ਗਿਫਟ ਦਿੱਤਾ ਸੀਗਾ।
ਅੱਛਾ, ਬਈ ਭੈਣ ਭਰਾ ਦੀ ਬੜੀ ਕਮਾਲ ਜੋੜੀ ਹੈ।
ਹਾਂ, ਟਿਕਟ।
ਇਹ ਬਰਥਡੇ ਗਿਫਟ ਕਰ ਰਹੇ ਨੇ ਤੇ ਉਹ ਥੋੜੀ ਸਟ੍ਰਿਕਟਨੈਸ ਨੂੰ ਢਿੱਲ ਦੇ ਕੇ Diljit ਦੇ ਸ਼ੌਅ ਤੇ ਨਾਲ ਲੈ ਕੇ ਆ ਰਹੇ ਨੇ, ਹਨਾ? ਤਾਂ ਜੇ ਇੰਨਾ ਸੈਕਰੀਫਾਈਸ ਕਰਕੇ ਇੱਥੇ ਪਹੁੰਚੇ ਹੋ ਤਾਂ ਕੀ ਲੱਗਦਾ ਅੰਦਰ ਕਿੰਨਾ ਕੁ ਮਜ਼ਾ ਆਉਣ ਵਾਲਾ ਹੈ?
ਬਹੁਤ ਮਜ਼ਾ ਆਉਣ ਵਾਲਾ ਹੈ।
ਹੈਵਨ।
ਇੰਸਟਾਗ੍ਰਾਮ ਤੋਂ ਤੇ ਇਹੀ ਜੱਜ ਹੋ ਰਿਹਾ ਕਿ ਬਹੁਤ ਮਜ਼ਾ ਲੋਕਾਂ ਨੂੰ ਆਇਆ ਹੈ, तो सेम हम फील करने आए हैं यहाँ पे।
ਬਿਲਕੁਲ
ਉਹੀ ਮਜ਼ਾ ਇੱਥੇ ਤੱਕ ਖਿੱਚ ਕੇ ਲੈ ਆਇਆ ਹੈ।
ਬਿਲਕੁਲ ਬਿਲਕੁਲ।
ਤਾਂ ਅੰਮ੍ਰਿਤਸਰ ਤੋਂ ਇੱਥੇ ਆਏ ਹੋ, ਹੈਨਾ?
ਹਾਂਜੀ,
ਤਾਂ ਉਸ ਤੋਂ ਬਾਅਦ ਇੱਥੇ ਆਉਣ ਤੋਂ ਬਾਅਦ ਜਦੋਂ ਇੰਨੀ ਭੀੜ ਦੇਖੀ, ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਦੇਖੀ, ਕੋਈ ਹੁੱਡੀ ਸੇਮ ਪਾ ਕੇ ਆਇਆ Diljit Dosanjh ਵਾਲੀ, ਹੈ ਨਾ, ਕੋਈ ਪੱਗਾਂ,
ਪ੍ਰਾਊਡ ਮੂਮੈਂਟ ਆ, ਸਾਡਾ ਬੰਦਾ ਉਹ, ਐਂ ਲੱਗਦਾ ਵੀ ਸਾਡੀ ਫੈਮਿਲੀ ਵਾਲਾ ਬੰਦਾ ਹੀ ਚੜਿਆ, ਇਦਾਂ ਦੀ ਲੱਗਦਾ ਹੀ ਨਹੀਂ ਵੀ ਉਹ ਕੋਈ ਹੋਰ ਬੰਦਾ ਹੈ।
ਤਾਂ ਤੁਹਾਨੂੰ ਵੀ ਸੇਮ ਉਨੀ ਖੁਸ਼ੀ ਹੈ?
हाँ जी, हाँ जी, बिल्कुल।
ਜਾਂਦੇ ਜਾਂਦੇ ਮਾੜੀ ਜੀ ਖੁਸ਼ੀ ਆਪਣੀ ਦਿਖਾ ਦਿਓ ਦੋਨੋਂ ਜਣੇ ਇਕੱਠੇ।
चल, <laughs> Punjabi आ गए ओए।
ਵੀ ਲਵ you Diljit. ਆ ਗਏ ਓਏ, Good.
Thank you, ma'am.